ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਇੱਕ ਬੜੀ ਸੁੰਦਰ ਸਮੇਂ ਦੇ ਲਈ ਪਰਮੇਸ਼ਰ ਨੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਦਿੱਤਾ ਹੈ। ਮੈਂ ਜ਼ਿਆਦਾਤਰ ਇਸ ਚੀਜ਼ ਦਾ ਅਨੁਭਵ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਜੋ ਤੁਹਾਡੇ ਨਾਲ ਵੰਡਣਾ ਚਾਹੁੰਦਾ ਮੈਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ। ਜ਼ਿਆਦਾਤਰ ਮਸੀਹ ਲੋਕ ਜਾਂ ਚੁਣੇ ਹੋਏ ਲੋਕ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਆਰਥਿਕ ਰੂਪ ਦੇ ਵਿੱਚ ਤੰਗ ਰਹਿੰਦੇ ਨੇ। ਆਰਥਿਕ ਰੂਪ ਦਾ ਮਤਲਬ ਹਮੇਸ਼ਾ ਪੈਸੇ ਦੀ ਤੰਗੀ ਦਾ ਸਾਹਮਣਾ ਕਰਦੇ ਨੇ। ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਸਾਡੇ ਕੋਲ ਹਮੇਸ਼ਾ ਪੈਸਿਆਂ ਦੀ ਕਮੀ ਪਾਈ ਜਾਂਦੀ ਹੈ। ਔਰ ਮੈਂ ਜ਼ਿਆਦਾਤਰ ਕਈ ਪ੍ਰਭੂ ਦੇ ਦਾਸ ਨੇ, ਉਹਨਾਂ ਨੂੰ ਵੀ ਹਮੇਸ਼ਾ ਦੁਆ ਕਰਾਉਂਦੇ ਸੁਣਿਆ ਹੈ ਕਿ ਮੇਰੇ ਇਸ ਚੀਜ਼ ਲਈ ਪੈਸੇ ਥੁੜ ਗਏ, ਇਸ ਚੀਜ਼ ਦੇ ਲਈ ਪੈਸੇ ਥੁੜ ਗਏ, ਸੋ ਪਲੀਜ਼ ਕਿਰਪਾ ਕਰਕੇ ਦੁਆ ਕਰੋ। ਦੁਆ ਕਰਵਾਉਣਾ ਕੋਈ ਗਲਤ ਗੱਲ ਨਹੀਂ ਹੈ ਪੈਸਿਆਂ ਦੇ ਲਈ, ਔਰ ਸਾਨੂੰ ਕਰਾਉਣੀ ਵੀ ਚਾਹੀਦੀ ਹੈ ਦੁਆ। ਪਰ ਕਿਉਂ ਇੱਦਾਂ ਹੈ? ਕਿਉਂਕਿ ਪਰਮੇਸ਼ਰ ਦਾ ਕਲਾਮ ਦੱਸਦਾ ਹੈ ਕਿ ਤੁਸਾਂ ਮੈਨੂੰ ਨਹੀਂ ਚੁਣਿਆ, ਬਲਕਿ ਮੈਂ ਤੁਹਾਨੂੰ ਚੁਣਿਆ। ਅਤੇ ਜੇ ਮੈਨੂੰ ਪਰਮੇਸ਼ਰ ਨੇ ਚੁਣਿਆ ਹੈ ਤਾਂ ਮੇਰੀਆਂ ਜ਼ਰੂਰਤਾਂ ਦਾ ਖਿਆਲ ਰੱਖਣ ਵਾਲਾ ਵੀ ਉਹ ਹੈ। ਜੋ ਉਸਨੇ ਮੈਨੂੰ ਚੁਣਿਆ ਹੈ ਤਾਂ ਕਿਉਂ ਚੁਣੇ ਹੋਏ ਲੋਕ ਹਮੇਸ਼ਾ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰਦੇ ਨੇ? ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਇਸ ਗੱਲ ਦਾ ਤੁਹਾਨੂੰ ਉੱਤਰ ਦਾਂਗਾ। ਔਰ ਕਿਰਪਾ ਕਰਕੇ ਜੇ ਤੁਸੀਂ ਇਸ ਚੀਜ਼ ਨੂੰ ਸਮਝਣਾ ਚਾਹੁੰਦੇ, ਜੇ ਸਮਝਣਾ ਚਾਹੁੰਦੇ ਹੋ, ਜੇ ਜਾਣਨਾ ਚਾਹੁੰਦੇ ਹੋ ਕਿ ਤੁਸੀਂ ਕਿਉਂ ਤੰਗੀ ਦਾ ਸਾਹਮਣਾ ਕਰਦੇ ਹੋ, ਪੈਸਿਆਂ ਦੀ ਤੰਗੀ ਦਾ, ਜੇ ਤੁਸੀਂ ਹੱਲ ਚਾਹੁੰਦੇ ਹੋ ਕਿ ਇਹ ਪੈਸਿਆਂ ਦੀ ਤੰਗੀ ਦਾ ਹੱਲ ਹੋ ਜੇ ਹਮੇਸ਼ਾ ਦੇ ਲਈ, ਤਾਂ ਇਸ ਕਲਾਮ ਦੇ ਨਾਲ ਜੁੜੇ ਰਹੀਏ। ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਦੇ। ਜ਼ਰੂਰ ਇਸ ਵੀਡੀਓ ਨੂੰ ਦੇਖੋ ਲਾਸਟ ਤੱਕ ਔਰ ਸਮਝੋ ਕਿਉਂ ਅਸੀਂ ਹਮੇਸ਼ਾ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰਦੇ ਹਾਂ। ਪਹਿਲੀ ਚੀਜ਼, ਪੈਸਿਆਂ ਦੀ ਤੰਗੀ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਹਿਸੂਸ ਕਰਦੇ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਪਰਮੇਸ਼ਰ ਤੋਂ ਦੂਰ ਹਾਂ। ਕਈ ਵਾਰੀ ਪੈਸਿਆਂ ਦੀ ਤੰਗੀ ਜਾਂ ਮੁਸ਼ਕਲਾਂ ਇਹ ਇਸ ਲਈ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ ਕਿ ਅਸੀਂ ਕੁਝ ਬਿਹਤਰ ਬਣ ਜਾਈਏ, ਹੈ ਨਾ। ਕਈ ਵਾਰੀ ਪੈਸਿਆਂ ਦੀ ਤੰਗੀ ਦਾ ਇਹ ਮਤਲਬ ਨਹੀਂ ਹੈ ਕਿ ਪਰਮੇਸ਼ਰ ਦੀ ਸਾਡੇ ਜੀਵਨ 'ਚ ਗੈਰ ਮੌਜੂਦਗੀ ਹੈ। ਕਈ ਵਾਰੀ ਇਹ ਪ੍ਰਭੂ ਦੀ ਕਿਰਪਾ ਦੀ ਨਿਸ਼ਾਨੀ ਵੀ ਹੈ, ਹੈ ਨਾ। ਪਰ ਸਵਾਲ ਇਹ ਕਿ ਅਸੀਂ ਤਾਂ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰ ਰਹੇ ਹਾਂ, ਪਰ ਇਹ ਕਿੱਦਾਂ ਪਰਮੇਸ਼ਰ ਦੀ ਕਿਰਪਾ ਹੋ ਸਕਦੀ ਹੈ?
ਇਹ ਕਹਿਣਾ ਆਸਾਨ ਨਹੀਂ ਹੈ, ਜਦੋਂ ਮੈਨੂੰ ਲੋੜ ਏ, ਉਦੋਂ ਮੇਰੇ ਕੋਲੇ ਪੈਸਿਆਂ ਦੀ ਤੰਗੀ ਹੋਵੇ ਤੇ ਫਿਰ ਵੀ ਇਹ ਪਰਮੇਸ਼ਰ ਦੀ ਕਿਰਪਾ ਹੋਵੇ। ਇਹ ਕਹਿਣਾ ਆਸਾਨ ਨਹੀਂ ਹੈ, ਔਖਾ ਹੈ। ਪਰ ਮੈਂ ਤੁਹਾਨੂੰ ਦੱਸਾਂਗਾ ਇਹ ਕਿੱਦਾਂ ਪਰਮੇਸ਼ਰ ਦੀ ਕਿਰਪਾ ਹੈ, ਕਿਉਂ ਅਸੀਂ ਹਮੇਸ਼ਾ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰ ਰਹੇ ਹਾਂ। ਪਹਿਲੀ ਚੀਜ਼, ਅਸੀਂ ਪੈਸਿਆਂ ਦੀ ਤੰਗੀ ਦਾ ਹਮੇਸ਼ਾ ਇਸ ਲਈ ਸਾਹਮਣਾ ਕਰਦੇ ਹਾਂ ਕਿਉਂਕਿ ਜ਼ਿਆਦਾਤਰ ਲੋਕ ਪੈਸੇ 'ਤੇ ਨਿਰਭਰ ਰਹਿੰਦੇ ਨੇ। ਮਸੀਹ ਨੂੰ ਜਾਣਨ ਤੋਂ ਬਾਅਦ ਹਮੇਸ਼ਾ ਉਹਨਾਂ ਦਾ ਧਿਆਨ ਪੈਸਿਆਂ ਦੇ ਵੱਲੇ ਲੱਗਾ ਰਹਿੰਦਾ ਹੈ। ਉਹ ਹਮੇਸ਼ਾ ਲੋਕਾਂ 'ਤੇ ਆਸ ਰੱਖਦੇ ਨੇ ਤੇ ਜਾਂ ਪੈਸੇ 'ਤੇ ਆਸ ਰੱਖਦੇ ਨੇ। ਪਰਮੇਸ਼ਵਰ ਚਾਹੁੰਦਾ ਹੈ ਕਿ ਉਹਨੂੰ ਮੰਨਣ ਵਾਲੇ ਸਿਰਫ ਉਹਦੇ 'ਤੇ ਭਰੋਸਾ ਰੱਖਣ। ਪਰਮੇਸ਼ਵਰ ਦਾ ਕਲਾਮ ਸਾਫ਼-ਸਾਫ਼ ਇਸ ਚੀਜ਼ ਨੂੰ ਮੈਂਸ਼ਨ ਕਰਦਾ ਹੈ ਕਿ ਜਦੋਂ ਇਸਰਾਇਲ ਉਜਾੜ ਦੇ ਵਿੱਚ ਸੀ ਤਾਂ ਉਦੋਂ ਪਰਮੇਸ਼ਰ ਨੇ ਉਹਨਾਂ ਨੂੰ ਉਹਨਾਂ ਦੀਆਂ ਲੋੜਾਂ ਦੇ ਲਈ ਪੈਸਾ ਨਹੀਂ ਦਿੱਤਾ, ਹੈ ਨਾ। ਉਹਨਾਂ ਨੂੰ ਜਦੋਂ ਭੁੱਖ ਲੱਗਦੀ ਸੀ ਤਾਂ ਉਹਨਾਂ ਨੂੰ ਭੋਜਨ ਦਿੰਦੇ ਸੀ, ਜਦੋਂ ਪਿਆਸ ਲੱਗਦੀ ਸੀ ਤਾਂ ਪਾਣੀ ਦਿੰਦੇ ਸੀ। ਪਰਮੇਸ਼ਰ ਉਹਨਾਂ ਨੂੰ ਪੈਸੇ ਦੀ ਬਾਰਿਸ਼ ਕਰ ਸਕਦੇ, ਜਾਓ ਪੈਸੇ ਲਓ ਔਰ ਨਾਲ ਦੇ ਦੇਸ਼ਾਂ ਦੇ ਵਿੱਚੋਂ ਆਪਣੇ ਲਈ ਕੁਝ ਖਰੀਦ ਕੇ ਲੈ ਆਓ, ਹੈ ਨਾ। ਮੈਂ ਤੁਹਾਨੂੰ ਮਹੀਨੇ ਦੇ ਪੈਸੇ ਦੇ ਦਿੰਦਾ, ਮਹੀਨੇ ਦਾ ਰਾਸ਼ਨ ਲੈ ਆਓ ਆਪਣੇ ਲਈ। ਧਿਆਨ ਨਾਲ ਸਿੱਖੀਏਗਾ ਇਸ ਗੱਲ ਨੂੰ। ਮਹੀਨਾ ਮਹੀਨਾ ਦਾ ਉਹ ਰਾਸ਼ਨ ਲੈ ਕੇ ਆ ਜਾਂਦੇ ਔਰ ਬੈਠੇ ਰਹਿੰਦੇ। ਪਰ ਪਰਮੇਸ਼ਵਰ ਚਾਹੁੰਦਾ ਸੀ ਕਿ ਇਹ ਹਰ ਰੋਜ਼ ਮੇਰੇ 'ਤੇ ਨਿਰਭਰ ਰਹਿਣ। ਪਰਮੇਸ਼ਵਰ ਹਰ ਰੋਜ਼ ਦੀ ਰੋਟੀ ਆਪਣੇ ਲੋਕਾਂ ਨੂੰ ਦੇਣਾ ਜਾਣਦਾ ਹੈ। ਜਦੋਂ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਪੜ੍ਹਦੇ ਹਾਂ ਨਾ, ਜਦੋਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਪ੍ਰਾਰਥਨਾ ਸਿਖਾਈ ਤਾਂ ਉਹਦੇ 'ਚ ਸਾਫ਼ ਕਿਹਾ, ਆਪਣੇ ਰੋਜ਼ ਦੀ ਰੋਟੀ ਪਰਮੇਸ਼ਵਰ ਤੋਂ ਮੰਗੋ, ਹੈ ਨਾ। ਅਸੀਂ ਰੋਟੀ ਤਿੰਨ ਟਾਈਮ ਖਾਂਦੇ ਹਾਂ, ਸਵੇਰੇ, ਦੁਪਹਿਰੇ, ਸ਼ਾਮ। ਮਤਲਬ ਹਰ ਟਾਈਮ ਪਰਮੇਸ਼ਵਰ 'ਤੇ ਨਿਰਭਰ ਰਹਿਣਾ, ਹਰ ਟਾਈਮ ਦੀ ਰੋਟੀ ਪਰਮੇਸ਼ਰ ਨੂੰ ਆਖਣਾ। ਅਸੀਂ ਪੈਸਿਆਂ 'ਤੇ ਨਿਰਭਰ ਨਾ ਰਹੀਏ, ਬਲਕਿ ਪਰਮੇਸ਼ਰ 'ਤੇ ਨਿਰਭਰ ਰਹੀਏ ਪ੍ਰੋਪਰ ਤਰੀਕੇ ਦੇ ਨਾਲ। ਪਰਮੇਸ਼ਰ ਜਿੱਥੇ ਸਾਨੂੰ ਰੋਟੀ ਦੀ ਲੋੜ ਹੈ ਰੋਟੀ ਦੇਗਾ, ਜਿੱਥੇ ਪਾਣੀ ਦੀ ਲੋੜ ਹੈ ਪਾਣੀ ਦੇਗਾ। ਬਸ ਉਹਦੇ ਤੋਂ ਮੰਗੀਏ। ਅਸੀਂ ਪੈਸਿਆਂ 'ਤੇ ਨਿਰਭਰ ਹੋ ਜਾਂਦੇ ਹਾਂ ਔਰ ਜ਼ਿਆਦਾਤਰ ਇਨਸਾਨ ਦੇ ਕੋਲ ਜਦੋਂ ਪੈਸਾ ਆ ਜਾਂਦਾ ਤਾਂ ਉਹ ਹਮੇਸ਼ਾ ਪੈਸੇ 'ਤੇ ਨਿਰਭਰ ਕਰਦਾ ਹੈ। ਉਹਨੂੰ ਲੱਗਦਾ ਕਿ ਹੁਣ ਮੇਰੇ ਕੋਲ ਪੈਸਾ ਹੈ ਅਤੇ ਹੁਣ ਮੇਰੇ ਕੋਲ ਸਭ ਕੁਝ ਹੈ। ਲੇਕਿਨ ਮੈਂ ਤੁਹਾਡੇ ਨਾਲ ਸ਼ੇਅਰ ਕਰਾਉਣਾ ਚਾਹਾਂਗਾ, ਜਦੋਂ ਅਸੀਂ ਬਿਵਸਥਾ ਸਾਰ ਉਹਦਾ 8 ਅਧਿਆਇ ਦੀ 3 ਆਇਤ ਦੇ ਵਿੱਚ ਪੜ੍ਹਦੇ ਹਾਂ ਤਾਂ ਉਸ ਜਗ੍ਹਾ 'ਤੇ ਲਿਖਿਆ ਸਾਫ਼-ਸਾਫ਼ ਕਿ ਇਨਸਾਨ ਨਿਰਾ ਰੋਟੀ ਦੇ ਨਾਲ ਜਿਉਂਦਾ ਨਹੀਂ ਰਹੇਗਾ, ਬਲਕਿ ਹਰੇਕ ਸ਼ਬਦ ਜੋ ਪਰਮੇਸ਼ਵਰ ਦੇ ਮੁਖੋਂ ਨਿਕਲਦਾ ਹੈ।
ਇਹਦਾ ਮਤਲਬ ਇਹ ਹੈ ਕਿ ਪਰਮੇਸ਼ਰ ਸਾਨੂੰ ਸਿਖਾਉਂਦਾ ਚਾਹੁੰਦੇ ਨੇ ਕਿ ਜੇ ਸਾਡੇ ਕੋਲੇ ਪ੍ਰਭੂ ਹਨ ਤਾਂ ਸਭ ਕੁਝ ਹੈ। ਪਰਮੇਸ਼ਰ ਚਾਹੁੰਦੇ ਨੇ ਕਿ ਅਸੀਂ ਨੀਵੇਂ ਹੋ ਕੇ ਮੰਨੀਏ ਕਿ ਯਹੋਵਾ ਹੀ ਸਾਡਾ ਪ੍ਰੋਵਾਈਡਰ ਹੈ, ਉਹੀ ਸਾਨੂੰ ਦੇਣ ਵਾਲਾ ਹੈ। ਅਸੀਂ ਹਮੇਸ਼ਾ ਉਹਦੇ 'ਤੇ ਆਪਣਾ ਭਰੋਸਾ ਰੱਖੀਏ। ਦੂਸਰੀ ਚੀਜ਼, ਕਿਉਂ ਅਸੀਂ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰਦੇ ਹਾਂ? ਕਈ ਵਾਰੀ ਪਰਮੇਸ਼ਵਰ ਸਾਨੂੰ ਜਾਂਚਦੇ ਨੇ ਕਿ ਅਸੀਂ ਕਿਸ ਨੂੰ ਚਾਹੁੰਦੇ ਹਾਂ, ਪੈਸੇ ਨੂੰ ਜਾਂ ਰੱਬ ਨੂੰ। ਜਾਂਚਣਾ, ਇਹ ਤਰੀਕਾ ਪਰਮੇਸ਼ਵਰ ਦਾ ਜਾਂਚਣਾ। ਜਦੋਂ ਅਸੀਂ ਮਤੀ ਦੀ ਅੰਜੀਲ ਉਹਦੇ 6 ਅਧਿਆਇ ਉਹਦੀ 24 ਆਇਤ ਵਿੱਚ ਪੜ੍ਹਦੇ ਹਾਂ, ਉੱਥੇ ਲਿਖਿਆ ਹੈ, ਅਸੀਂ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦੇ, ਪੈਸੇ ਜਾਂ ਰੱਬ ਦੀ। ਅਸੀਂ ਇੱਕ ਨੂੰ ਪਿਆਰ ਕਰਾਂਗੇ ਤੇ ਦੂਸਰੇ ਨੂੰ ਨਫ਼ਰਤ ਕਰਾਂਗੇ। ਜੇ ਸਾਡੇ ਦੋ ਮਾਲਕ ਹੋਣਗੇ ਤਾਂ ਅਸੀਂ ਦੋ ਦੇ ਵਫਾਦਾਰ ਨਹੀਂ ਰਵਾਂਗੇ। ਜਾਂ ਤਾਂ ਸਾਡੀ ਵਫਾਦਾਰੀ ਪੈਸੇ ਵੱਲੇ ਹੋ ਜਾਏਗੀ ਜਾਂ ਰੱਬ ਵੱਲੇ ਹੋ ਜਾਏਗੀ। ਫਿਰ ਅਸੀਂ ਇੱਕ ਨਾਲ ਪਿਆਰ ਕਰਾਂਗੇ ਤੇ ਇੱਕ ਨਾਲ ਨਫ਼ਰਤ ਕਰਾਂਗੇ। ਪਰਮੇਸ਼ਵਰ ਜਾਣਦੇ ਨੇ ਕਿ ਜੇ ਮੈਂ ਇਹਨਾਂ ਨੂੰ ਪੈਸਾ ਦੇ ਦਿੱਤਾ ਤੇ ਇਹਨਾਂ ਦੀ ਵਫਾਦਾਰੀ ਪੈਸੇ ਵੱਲੇ ਜ਼ਿਆਦਾ ਹੋ ਜਾਏਗੀ, ਪਰਮੇਸ਼ਵਰ ਤੋਂ ਹਟ ਜਾਏਗੀ। ਤਾਂ ਕਰਕੇ ਕਈ ਵਾਰੀ ਪਰਮੇਸ਼ਵਰ ਸਾਨੂੰ ਜਾਣਦੇ ਨੇ। ਪਰਮੇਸ਼ਵਰ ਜਾਣਦੇ ਨੇ ਕਿ ਅਸੀਂ ਸਹੀ ਹਾਂ ਆਪਣੀ ਜਗ੍ਹਾ 'ਤੇ, ਪਰ ਉਹ ਸਾਨੂੰ ਨਿਖਾਰਨਾ ਚਾਹੁੰਦੇ ਨੇ ਕਿ ਜਦੋਂ ਸਾਡੇ ਕੋਲੇ ਪੈਸਾ ਹੋਵੇ ਤਾਂ ਅਸੀਂ ਉਸ ਦੇ ਗੁਲਾਮ ਨਾ ਬਣ ਜਾਈਏ। ਸੰਘਰਸ਼ ਸਾਨੂੰ ਸਿਖਾਉਣ ਲਈ ਹੈ, ਸਿਖਾਉਣ ਦੇ ਲਈ ਹੈ। ਸੰਘਰਸ਼ ਤੋਂ ਅਸੀਂ ਸਿੱਖਦੇ ਹਾਂ। ਪ੍ਰਭੂ ਜਾਣਦੇ ਨੇ ਕਿ ਅਸੀਂ ਇੰਨੇ ਸਮਝਦਾਰ ਨਹੀਂ ਕਿ ਪੈਸਾ ਸਾਂਭ ਸਕੀਏ। ਪਰਮੇਸ਼ਰ ਸਾਡੀਆਂ ਸੋਚਾਂ ਨੂੰ ਜਾਣਦੇ ਨੇ। ਕਈ ਵਾਰੀ ਜਲਦੀ ਪੈਸਾ ਆਉਣਾ ਇਨਸਾਨ ਦੇ ਲਈ ਆਸ਼ੀਸ਼ ਦਾ ਨਹੀਂ, ਬਰਬਾਦੀ ਦਾ ਕਾਰਨ ਬਣ ਜਾਂਦਾ ਹੈ। ਕਿਉਂ? ਕਿਉਂਕਿ ਪਰਮੇਸ਼ਰ ਸਾਡੀ ਸ਼ਮਤਾ ਨੂੰ ਜਾਣਦੇ ਨੇ ਕਿ ਜੇ ਜ਼ਿਆਦਾ ਪੈਸਾ ਦਿੱਤਾ ਤਾਂ ਘਮੰਡੀ ਹੋ ਜਾਏਗਾ, ਜੇ ਜ਼ਿਆਦਾ ਪੈਸਾ ਯਕਦਮ ਦੇਤਾ ਤੇ ਮੈਨੂੰ ਭੁੱਲ ਜਾਏਗਾ, ਇਹਦੀ ਵਫਾਦਾਰੀ ਬਦਲ ਜਾਏਗੀ। ਜੇ ਜ਼ਿਆਦਾ ਪੈਸਾ ਦੇਤਾ ਤੇ ਇਹਦੀਆਂ ਦਿਮਾਗ ਦੀਆਂ ਸੋਚਾਂ ਹਾਲੇ ਮਾੜੀਆਂ ਨੇ, ਇਹ ਪੈਸੇ ਨੂੰ ਗਲਤ ਜਗ੍ਹਾ 'ਤੇ ਵਰਤ ਲਏਗਾ। ਸਮ ਟਾਈਮ ਮਨੁੱਖ ਖੁਦ ਹੀ ਸੋਚਦਾ, ਜੇ ਪੈਸਾ ਆ ਗਿਆ ਤਾਂ ਮੈਂ ਇੱਦਾਂ ਕਰ ਦਾਂਗਾ, ਪੈਸਾ ਆ ਗਿਆ ਤਾਂ ਮੈਂ ਉਹ ਕਰ ਦਾਂਗਾ, ਪੈਸਾ ਆ ਗਿਆ ਤਾਂ ਮੈਂ ਇਹ ਕਰ ਦਾਂਗਾ। ਕਿਉਂ? ਕਿਉਂਕਿ ਪਰਮੇਸ਼ਰ ਸਾਡੀ ਭਲੀ ਭਾਂਤੀ ਸੋਚਾਂ ਨੂੰ ਜਾਣਦਾ ਹੈ। ਉਹਨੂੰ ਪਤਾ ਜਦੋਂ ਮੈਨੂੰ ਪੈਸਾ ਦਿੱਤਾ, ਇਹਨੇ ਇਸ ਇਨਸਾਨ ਨੇ ਰੱਬ ਦੇ ਲਈ ਨਹੀਂ ਕੁਝ ਕਰਨਾ, ਬਲਕਿ ਇਹਨੇ ਇਨਸਾਨ ਨੇ ਕੁਝ ਖਤਰਨਾਕ ਹੀ ਕਰਨਾ। ਇਸ ਲਈ ਅਸੀਂ ਹਮੇਸ਼ਾ ਪੈਸੇ ਦੀ ਤੰਗੀ ਦਾ ਸਾਹਮਣਾ ਕਰਦੇ ਹਾਂ। ਪਰਮੇਸ਼ਵਰ ਚਾਹੁੰਦਾ ਕਿ ਅਸੀਂ ਪਹਿਲਾਂ ਸਮਝਦਾਰ ਬਣੀਏ, ਮੈਚੁਰ ਬਣੀਏ ਆਪਣੀ ਜ਼ਿੰਦਗੀ ਦੇ ਵਿੱਚ। ਜਦੋਂ ਅਸੀਂ ਪੈਸੇ ਨੂੰ ਸਾਂਭਣ ਜੋਗੇ ਹੋ ਜਾਵਾਂਗੇ, ਜਦੋਂ ਜਿੰਨਾ ਮਰਜ਼ੀ ਸਾਡੇ ਕੋਲ ਪੈਸਾ ਆਵੇ ਉਹਦਾ ਵਿਅਰਥ ਨਹੀਂ ਕਰਾਂਗੇ। ਜਿੰਨਾ ਮਰਜ਼ੀ ਪੈਸਾ ਆ ਜਾਏ ਘਮੰਡ ਨਹੀਂ ਆਵੇਗਾ। ਜਿੰਨਾ ਮਰਜ਼ੀ ਪੈਸਾ ਆ ਜਾਏ ਅਸੀਂ ਉਹਨੂੰ ਦੁਸ਼ਟ ਕੰਮਾਂ ਦੇ ਵਿੱਚ ਨਹੀਂ ਉਡਾਵਾਂਗੇ, ਤਾਂ ਉਦੋਂ ਆਪਣੇ ਆਪ ਸਾਡੇ ਕੋਲ ਪੈਸਾ ਆਉਣਾ ਸ਼ੁਰੂ ਹੋ ਜਾਏਗਾ। ਦੂਸਰੀ ਚੀਜ਼, ਕਿਉਂਕਿ ਅਸੀਂ ਹਾਲੇ ਉਸ ਨੂੰ ਸਾਂਭਣ ਦੇ ਲਾਇਕ ਨਹੀਂ ਆ ਪੈਸੇ ਨੂੰ।
ਜਦੋਂ ਅਸੀਂ ਪੜ੍ਹਦੇ ਹਾਂ ਲੂਕਾ ਦੀ ਅੰਜੀਲ 15 ਅਧਿਆਇ, ਉਹਦੀ 11 ਤੋਂ 32 ਆਇਤ, ਇਸ ਜਗ੍ਹਾ ਦੇ ਉੱਤੇ ਇੱਕ ਉਜਾੜੂ ਪੁੱਤਰ ਦੀ ਕਹਾਣੀ ਹੈ। ਤੁਸੀਂ ਸਾਰਿਆਂ ਨੇ ਸੁਣਿਆ। ਉਜਾੜੂ ਪੁੱਤਰ ਨੇ ਆਪਣੇ ਪਿਤਾ ਨੂੰ ਆਖਿਆ ਕਿ ਮੇਰਾ ਬਣਦਾ ਹਿੱਸਾ ਮੈਨੂੰ ਦੇ ਦਿਓ। ਉਹਦੇ ਪਿਤਾ ਨੇ ਉਹਨੂੰ ਪੈਸਾ ਉਹਦਾ ਬਣਦਾ ਦਿੱਤਾ, ਔਰ ਜਦੋਂ ਉਹਦਾ ਪੈਸਾ ਉਹਨੂੰ ਮਿਲ ਗਿਆ ਤੇ ਉਹ ਉੱਥੋਂ ਦੂਰ ਹੋ ਗਿਆ ਆਪਣੇ ਪਿਤਾ ਤੋਂ, ਔਰ ਜਾ ਕੇ ਸਾਰਾ ਪੈਸਾ ਕਲੱਬਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਜਾਂ ਲਾ ਲਓ, ਉਜਾੜ ਕੇ ਰੱਖ ਦਿੱਤਾ। ਕਿਉਂ? ਕਿਉਂਕਿ ਉਹ ਮੈਚੁਰ ਨਹੀਂ ਹੈ, ਉਹ ਜਾਣਦਾ ਨਹੀਂ ਮੈਂ ਪੈਸੇ ਦਾ ਪ੍ਰਯੋਗ ਕਿੱਦਾਂ ਕਰਨਾ। ਇੱਦਾਂ ਹੀ ਹੈ, ਪਰਮੇਸ਼ਵਰ ਜਾਣਦਾ ਕਿ ਉਜਾੜੂ ਪੁੱਤਰ ਨੇ, ਇਹਨਾਂ ਨੇ ਉਜਾੜ ਦੇਣਾ। ਪਰਮੇਸ਼ਵਰ ਜਾਣਦਾ ਕਿ ਇਹਨਾਂ ਤੋਂ ਸਾਂਭਿਆ ਨਹੀਂ ਜਾਣਾ, ਇਹਨਾਂ ਕੋਲ ਇੰਨੀ ਸ਼ਮਤਾ ਨਹੀਂ ਕਿ ਇੰਨੇ ਪੈਸੇ ਸਾਂਭ ਸਕਣ। ਪਰਮੇਸ਼ਵਰ ਮੇਰੀਆਂ ਸੋਚਾਂ ਨੂੰ ਤੇ ਮੇਰੀ ਸ਼ਮਤਾ ਨੂੰ ਜਾਣਦਾ। ਇਸ ਲਈ ਅਸੀਂ ਹਮੇਸ਼ਾ ਪੈਸੇ ਦੀ ਤੰਗੀ ਦਾ ਸਾਹਮਣਾ ਕਰਦੇ ਹਾਂ। ਤੀਸਰੀ ਚੀਜ਼, ਅਸੀਂ ਕਿਉਂ ਤੰਗੀ ਦਾ ਸਾਹਮਣਾ ਕਰਦੇ ਹਾਂ? ਜਦੋਂ ਅਸੀਂ ਕਹਾਉਤਾਂ ਦੀ ਕਿਤਾਬ ਪੜ੍ਹਦੇ ਹਾਂ ਤਾਂ ਉੱਥੇ 16 ਅਧਿਆਇ ਦੀ 18 ਆਇਤ ਦੇ ਵਿੱਚ ਲਿਖਿਆ ਕਿ ਨਾਸ਼ ਹੋਣ ਤੋਂ ਪਹਿਲਾਂ ਘਮੰਡ ਹੁੰਦਾ ਹੈ। ਪਰਮੇਸ਼ਵਰ ਨੂੰ ਪਤਾ, ਉਹ ਜਾਣਦੇ ਹਨ ਕਿ ਜਦੋਂ ਪੈਸਾ ਸਾਡੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਆ ਜਾਏਗਾ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਪਰਤਾਵਾ ਆਏਗਾ, ਤੇ ਜਦੋਂ ਪਰਤਾਵਾ ਆਏਗਾ ਤੇ ਸਾਡੀ ਜ਼ਿੰਦਗੀ ਦੇ ਵਿੱਚ ਘਮੰਡ ਆਏਗਾ ਤੇ ਸਾਨੂੰ ਨਾਸ਼ ਦੇ ਵੱਲੋਂ ਲੈ ਜਾਏਗਾ। ਸਾਡੀਆਂ ਸੋਚਾਂ ਲਿਮਟਿਡ ਨੇ, ਸਾਡੀਆਂ ਸੋਚਾਂ ਅੱਜ ਦੀਆਂ ਨੇ, ਪਰ ਪਰਮੇਸ਼ਵਰ ਉਹ ਵੀ ਜਾਣਦਾ ਜੋ ਅਸੀਂ ਹਾਲੇ ਸੋਚਿਆ ਵੀ ਨਹੀਂ। ਉਹਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਿੱਤਣਾ ਹੈ ਕਿ ਹਾਰਨਾ ਹੈ। ਉਹਨੂੰ ਜਾਣਦਾ ਹੈ ਕਿ ਇਹਨੇ ਪੈਸਾ ਆਉਣ ਵਾਲੇ ਸਮੇਂ 'ਚ ਲਾਉਣਾ ਕਿੱਥੇ। He knows everything. ਸਭ ਕੁਝ ਉਹ ਜਾਣਨ ਵਾਲਾ ਪਰਮੇਸ਼ਵਰ ਹੈ। ਉਹਨੂੰ ਪਤਾ ਹੈ ਇਹਦੇ ਤੋਂ ਪੈਸਾ ਨਹੀਂ ਸਾਂਭਿਆ ਜਾਣਾ। ਜਿਵੇਂ ਪੈਸਾ ਆਏਗਾ, ਇਹ ਪਰਤਾਵੇ ਦੇ ਵਿੱਚ ਪਏਗਾ, ਘਮੰਡ ਆਏਗਾ ਤੇ ਨਾਸ਼ ਹੋ ਜਾਏਗਾ। ਪਰਮੇਸ਼ਵਰ ਨਹੀਂ ਚਾਹੁੰਦਾ ਕਿ ਅਸੀਂ ਨਾਸ਼ ਹੋ ਜਾਈਏ, ਘਮੰਡ ਦੇ ਵਿੱਚ ਆ ਜਾਈਏ। ਅਸੀਂ ਹਾਲੇ ਸਾਡੀ ਜਿਹੜੀ ਕਹਿ ਸਕਦੇ ਹਾਂ ਲਿਮਟ ਉਨੀ ਨਹੀਂ ਹੋਈ, ਹੈ ਨਾ? ਇਸ ਲਈ ਅਸੀਂ ਹਾਲੇ ਪੈਸਾ ਸਾਂਭਣ ਦੇ ਯੋਗ ਨਹੀਂ ਹੋਏ, ਇਸ ਲਈ ਸਾਨੂੰ ਪੈਸਾ ਨਹੀਂ ਮਿਲਦਾ। ਪਰਮੇਸ਼ਵਰ ਨਹੀਂ ਚਾਹੁੰਦੇ ਕਿ ਪੈਸਾ ਸਾਡਾ ਰੱਬ ਬਣੇ, ਅਸੀਂ ਪੈਸੇ ਦੀ ਪੂਜਾ ਕਰਨ ਲੱਗ ਪਈਏ, ਪੈਸੇ 'ਤੇ ਨਿਰਭਰ ਹੋ ਜਾਈਏ, ਆਪਣੇ ਆਪ 'ਤੇ ਨਿਰਭਰ ਹੋ ਜਾਈਏ। ਪੈਸਾ ਸਾਡੇ ਕੋਲੇ ਆ ਜਾਵੇ ਤੇ ਅਸੀਂ ਸੋਚੀਏ ਕਿ ਬਸ ਹੁਣ ਮੈਂ ਹੀ ਮੈਂ ਹਾਂ, ਮੇਰੇ ਵਰਗਾ ਕੋਈ ਵੀ ਨਹੀਂ ਹੈਗਾ। ਕੁਲਸੀਆਂ ਦੀ ਕਿਤਾਬ ਕੁਲਸੀਆਂ ਦੀ ਪੱਤਰੀ 3 ਅਧਿਆਇ ਦੀ 2 ਆਇਤ ਦੇ ਵਿੱਚ ਲਿਖਿਆ ਹੈ ਸਾਫ਼-ਸਾਫ਼ ਕਿ ਆਪਣਾ ਮਨ ਉੱਪਰ ਦੀਆਂ ਚੀਜ਼ਾਂ 'ਤੇ ਲਗਾਓ, ਪਰਮੇਸ਼ਰ ਦੀਆਂ ਚੀਜ਼ਾਂ 'ਤੇ। ਜਦੋਂ ਅਸੀਂ ਆਪਣੀਆਂ ਧਿਆਨ ਉੱਪਰ ਦੀਆਂ ਚੀਜ਼ਾਂ 'ਤੇ ਲਗਾਵਾਂਗੇ ਤਾਂ ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਹੋਣਗੀਆਂ।
ਧਰਤੀ ਦੀਆਂ ਚੀਜ਼ਾਂ 'ਤੇ ਧਿਆਨ ਲਾ ਲਓ, ਹਮੇਸ਼ਾ ਪੈਸੇ ਬਾਰੇ ਸੋਚਦੇ ਰਹਿੰਦੇ, ਪੈਸੇ ਬਾਰੇ ਸੋਚਦੇ ਰਹਿੰਦੇ, ਪੈਸੇ ਬਾਰੇ ਸੋਚਦੇ ਰਹਿੰਦੇ ਹਾਂ। ਇਸ ਲਈ ਅਸੀਂ ਜ਼ਿਆਦਾਤਰ ਪੈਸੇ ਦੀ ਹੀ ਤੰਗੀ ਦਾ ਸਾਹਮਣਾ ਕਰਦੇ ਹਾਂ, ਕਿਉਂਕਿ ਪਰਮੇਸ਼ਰ ਵੱਲ ਧਿਆਨ ਹੀ ਨਹੀਂ ਹੈਗਾ। ਜਦੋਂ ਅਸੀਂ ਪਰਮੇਸ਼ਰ ਵੱਲ ਧਿਆਨ ਰੱਖਾਂਗੇ, ਉੱਪਰ ਦੀਆਂ ਚੀਜ਼ਾਂ 'ਤੇ ਧਿਆਨ ਲਗਾਵਾਂਗੇ, ਤਾਂ ਅਸੀਂ ਤੰਗੀ ਦਾ ਸਾਹਮਣਾ ਨਹੀਂ ਕਰਾਂਗੇ। ਨੈਕਸਟ, ਚੌਥੀ ਚੀਜ਼ ਹੈ ਪਰਮੇਸ਼ਰ ਦੀ ਬਰਕਤ ਦਾ ਦੁਰਉਪਯੋਗ ਕਰਨਾ। ਮਤਲਬ ਜਦੋਂ ਸਾਨੂੰ ਪਰਮੇਸ਼ਰ ਪੈਸਾ ਦਿੰਦਾ, ਉਦੋਂ ਹੀ ਗਲਤ ਇਸਤੇਮਾਲ ਕਰਦੇ ਹਾਂ ਔਰ ਪਰਮੇਸ਼ਰ ਦੇ ਦਿੱਤੇ ਹੋਏ ਪੈਸੇ ਦੇ ਵਿੱਚੋਂ ਹੀ ਪਰਮੇਸ਼ਰ ਨੂੰ ਦਿੰਦੇ ਨਹੀਂ, ਤਾਂ ਕਰਕੇ ਹਮੇਸ਼ਾ ਅਸੀਂ ਤੰਗੀ ਦਾ ਸਾਹਮਣਾ ਕਰਦੇ ਹਾਂ। ਜ਼ਿਆਦਾਤਰ ਇਹ ਚੀਜ਼ ਪ੍ਰਭੂ ਦੇ ਦਾਸ ਵੀ ਕਰਦੇ ਨੇ ਕਿ ਉਹ ਪਰਮੇਸ਼ਰ ਦੇ ਦਿੱਤੇ ਹੋਏ ਦਸਵੰਧ ਦੇ ਵਿੱਚੋਂ ਹੀ ਉਹ ਪ੍ਰਭੂ ਦੇ ਲਈ ਦਸਵੰਧ ਨਹੀਂ ਕੱਢਦੇ, ਬੀਜਦੇ ਨਹੀਂ। ਜ਼ਿਆਦਾਤਰ ਸਟਰਗਲ ਕਈ ਪ੍ਰਭੂ ਦੇ ਦਾਸ ਵੀ ਕਰ ਰਹੇ ਨੇ ਔਰ ਲੋਕ ਵੀ ਇਹ ਕਰਦੇ ਨੇ। ਬੀਜਣਾ ਬੜਾ ਜ਼ਰੂਰੀ ਹੈ। ਜੋ ਪਰਮੇਸ਼ਰ ਸਾਨੂੰ ਦੇ ਰਿਹਾ, ਉਹਦੇ ਚੋਂ ਪ੍ਰਭੂ ਨੂੰ ਦੇਣਾ। ਫਿਲਹਾਲ ਤਾਂ ਆਪਾਂ ਪਰਮੇਸ਼ਰ ਨੂੰ ਕੁਝ ਨਹੀਂ ਦੇ ਸਕਦੇ, ਮਨੁੱਖ ਇੰਨੇ ਯੋਗ ਨਹੀਂ ਹੈ ਕਿ ਪਰਮੇਸ਼ਰ ਨੂੰ ਦੇਵੇ, ਪਰ ਦੇਣਾ ਦਾ ਮਤਲਬ ਪਰਮੇਸ਼ਰ ਨੂੰ ਸ਼ੁਕਰਾਨਾ ਦੇਣਾ। ਪੁਰਾਣੇ ਸਮੇਂ ਦੇ ਵਿੱਚ ਜਦੋਂ ਕੋਈ ਰਾਜਿਆਂ ਦੇ ਕੋਲੇ ਜਾਂਦਾ ਸੀ ਤਾਂ ਰਾਜੇ ਕੋਲੇ ਧਨ ਦੌਲਤ ਬੜਾ ਹੁੰਦਾ ਸੀ, ਪਰ ਫਿਰ ਵੀ ਉਹ ਆਪਣੀ ਪਹੁੰਚ ਦੇ ਮੁਤਾਬਿਕ ਭੇਂਟਾਂ ਲੈ ਕੇ ਜਾਂਦੇ ਸੀ, ਸੋਨੇ ਦੇ ਤੋੜੇ ਭਰ ਕੇ ਲੈਂਦੇ ਸੀ, ਗਹਿਣੇ ਹੈ ਨਾ, ਚਾਂਦੀ ਭਰ ਭਰ ਕੇ ਲੈ ਜਾਂਦੇ, ਸੋਹਣੇ ਸੋਹਣੇ ਕੱਪੜੇ ਵਸਤਰ ਲੈ ਕੇ ਜਾਂਦੇ ਕਿ ਰਾਜੇ ਨੂੰ ਪਸੰਦ ਆਉਣ। ਇਹ ਇਸ ਲਈ ਹੁੰਦਾ ਹੈ ਕਿ ਅਸੀਂ ਗ੍ਰੈਟੀਟਿਊਡ, ਥੈਂਕਸਗਿਵਿੰਗ, ਸ਼ੁਕਰਾਨਾ ਪ੍ਰਭੂ ਨੂੰ ਚੜਾਉਣਾ। ਅਸੀਂ ਤਾਂ ਜ਼ਿਆਦਾਤਰ ਆਪਣੇ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰਦੇ ਹਾਂ, ਬੀਜਦੇ ਨਹੀਂ। ਪਰਮੇਸ਼ਰ ਦੇ ਵਚਨ ਦਾ ਸਿੰਪਲ ਰੂਲ ਹੈ ਅਤੇ ਮਹੱਤਵਪੂਰਨ ਰੂਲ ਹੈ, ਜਿੰਨਾ ਬੀਜੋਗੇ ਓਨਾ ਵੱਢੋਗੇ। ਬੀਜਣਾ ਸ਼ੁਰੂ ਕਰੋ, ਵੱਢੋਗੇ ਤੁਸੀਂ ਜ਼ਰੂਰ। ਅਸੀਂ ਤੰਗੀ ਤਾਂ ਹੀ ਫੇਸ ਕਰਦੇ ਹਾਂ ਕਿ ਅਸੀਂ ਬੀਜਦੇ ਹੀ ਨਹੀਂ। ਜਦੋਂ ਇੱਕ ਕਿਸਾਨ ਕਣਕ ਬੀਜਦਾ ਤਾਂ ਇੱਕ ਇੱਕ ਦਾਣਾ ਬੀਜਦਾ, ਔਰ ਇੱਕ ਇੱਕ ਜਦੋਂ ਦਾਣਾ ਬੀਜਦਾ ਤਾਂ ਇੱਕ ਇੱਕ ਦਾਣੇ ਦੇ ਵਿੱਚੋਂ ਕਿੰਨੇ ਦਾਣੇ ਫੁੱਟ ਨਿਕਲਦੇ ਨੇ। ਅਸੀਂ ਜਦੋਂ ਪਰਮੇਸ਼ਰ ਦੇ ਲਈ ਬੀਜਦੇ ਹਾਂ ਤਾਂ ਪਰਮੇਸ਼ਰ ਉਹਦਾ ਦੂਣਾ ਕਰਕੇ, ਚੌਗੁਣਾ ਕਰਕੇ ਪਤਾ ਨਹੀਂ ਕਿੰਨਾ ਮੋੜ ਦਿੰਦਾ ਸਾਡੇ। ਅਸੀਂ ਬੀਜਦੇ ਨਹੀਂ, ਇਸ ਲਈ ਹਮੇਸ਼ਾ ਤੰਗੀ ਦਾ ਸਾਹਮਣਾ ਕਰਦੇ। ਅਸੀਂ ਵਫਾਦਾਰ ਨਹੀਂ ਹਾਂ। ਲੂਕਾ ਉਹਦਾ 16 ਅਧਿਆਇ ਦੀ 10 ਆਇਤ ਦੇ ਵਿੱਚ ਲਿਖਿਆ, ਜੋ ਥੋੜ੍ਹੇ ਵਿੱਚ ਵਫਾਦਾਰ ਹੈ ਸੋ ਉਸ ਨੂੰ ਬਹੁਤਾ ਵੀ ਦਿੱਤਾ ਜਾਏਗਾ। ਅਸੀਂ ਵਫਾਦਾਰੀ ਨਹੀਂ ਪਰਮੇਸ਼ਰ ਨੂੰ ਵਿਖਾਉਂਦੇ।
ਇਸ ਲਈ ਅਸੀਂ ਤੰਗੀ ਦਾ ਸਾਹਮਣਾ ਕਰਦੇ ਹਾਂ। ਫਿਰ ਸਾਡੇ ਕੋਲ ਜਿੰਨਾ ਅਸੀਂ ਉਹਦੇ 'ਚ ਹੀ ਸਟਰਗਲ ਕਰਦੇ ਰਹਿੰਦੇ ਹਾਂ। ਹਮੇਸ਼ਾ ਜਦੋਂ ਵੀ ਸਾਨੂੰ ਪਰਮੇਸ਼ਵਰ ਦਿੰਦਾ ਹੈ, ਉਹਦੇ 'ਚੋਂ ਕੁਝ ਨਾ ਕੁਝ ਪ੍ਰਭੂ ਦੇ ਘਰ ਦੇ ਵਿੱਚ ਲੈ ਕੇ ਜਾਓ। ਆਪਣਾ ਦਸਵੰਧ ਕੱਢੋ ਪ੍ਰਭੂ ਦੇ ਹਜ਼ੂਰ ਦੇ ਵਿੱਚ, ਬੀਜੋ ਪ੍ਰਭੂ ਦੇ ਲਈ, ਤਾਂ ਤੁਸੀਂ ਕਦੀ ਵੀ ਸੰਘਰਸ਼ ਨਹੀਂ ਕਰੋਗੇ ਪੈਸਿਆਂ ਨੂੰ ਲੈ ਕੇ। ਇਹ ਰੂਲ ਹੈ, ਜਿੰਨਾ ਬੀਜੋਗੇ ਉਨਾ ਵੱਢੋਗੇ। ਇਹਨੂੰ ਪ੍ਰੈਕਟੀਕਲ ਕਰਕੇ ਦੇਖੋ। ਇਸ ਲਈ ਪਰਮੇਸ਼ਰ ਦਾ ਕਲਾਮ ਦੱਸਦਾ, ਚੱਖੋ ਤੇ ਵੇਖੋ ਯਹੋਵਾ ਕਿੰਨਾ ਭਲਾ ਹੈ। ਅਸੀਂ ਇਹ ਸਿਰਫ ਗੱਲਾਂ ਜਾਣਦੇ ਹਾਂ, ਪਰ ਆਪਣੀ ਜ਼ਿੰਦਗੀ 'ਚ ਪ੍ਰੈਕਟੀਕਲ ਨਹੀਂ ਕਰਦੇ। ਪਰਮੇਸ਼ਰ ਦਾ ਵਚਨ ਦੱਸਦਾ, ਉਹਦੇ ਧਰਮ ਤੇ ਰਾਜ ਦੀ ਖੋਜ ਕਰੋ, ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤੁਹਾਨੂੰ ਕਦੀ ਵੀ ਲੋੜ ਹੀ ਨਹੀਂ ਪਏਗੀ ਪੈਸਿਆਂ ਦੇ ਲਈ ਪ੍ਰਾਰਥਨਾ ਕਰਾਉਣ ਦੀ, ਜਦੋਂ ਤੁਸੀਂ ਬੀਜਣਾ ਸ਼ੁਰੂ ਕਰ ਦੋਗੇ। ਇਨਵੈਸਟਮੈਂਟ ਇਹਨੂੰ ਕਹਿੰਦੇ ਨੇ, ਹੈ ਨਾ? ਇਨਵੈਸਟਮੈਂਟ ਕਰੋ ਪਰਮੇਸ਼ਰ ਦੇ ਰਾਜ ਦੇ ਵਿੱਚ, ਬੀਜੋ ਪਰਮੇਸ਼ਰ ਦੇ ਰਾਜ ਦੇ ਵਿੱਚ, ਤੇ ਤੁਸੀਂ ਬਹੁਤਾਇਤ ਦਾ ਜੀਵਨ ਪ੍ਰਾਪਤ ਕਰੋਗੇ। ਇਹ ਕਈ ਕਾਰਨ ਨੇ ਜਿਨ੍ਹਾਂ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਪੈਸੇ ਦੀ ਤੰਗੀ ਦਾ ਸਾਹਮਣਾ ਕਰਦੇ ਹਾਂ। ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੋਚਣਾ, ਵਿਚਾਰਨਾ, ਮੈਂ ਕਿਸ ਜਗ੍ਹਾ ਦੇ ਉੱਤੇ ਸਟਰਗਲ ਕਰ ਰਿਹਾ, ਕਿ ਮੈਂ ਮੈਚੁਰ ਨਹੀਂ ਹਾਂ ਪੈਸਾ ਸਾਂਭਣ ਦੇ ਲਈ, ਮੇਰੀਆਂ ਸੋਚਾਂ ਮਾੜੀਆਂ ਨੇ, ਜਾਂ ਮੈਂ ਪੈਸੇ 'ਤੇ ਨਿਰਭਰ ਹੋ ਰਿਹਾ। ਸਾਨੂੰ ਪਤਾ, ਸਾਡੀਆਂ ਸੋਚਾਂ ਦਾ ਸਾਨੂੰ ਪਤਾ ਹੁੰਦਾ, ਪਰ ਪਰਮੇਸ਼ਰ ਵੀ ਜਾਣਦਾ। ਔਰ ਜੇ ਅਸੀਂ ਬੀਜਦੇ ਨਹੀਂ ਹਾਂ ਤਾਂ ਉਸ ਨੂੰ ਬੀਜੀਏ। ਅੱਜ ਤੋਂ ਬੀਜਣਾ ਸ਼ੁਰੂ ਕਰੀਏ ਪਰਮੇਸ਼ਰ ਦੇ ਲਈ, ਪ੍ਰਭੂ ਦੇ ਭਵਨ ਦੇ ਵਿੱਚ ਆਪਣੇ ਦਸਵੰਧ ਦਈਏ ਜਿੰਨਾ ਸਾਨੂੰ ਪਰਮੇਸ਼ਰ ਦਿੰਦੇ ਨੇ, ਤਾਂ ਤੁਸੀਂ ਹਮੇਸ਼ਾ ਤਰੱਕੀ ਦਾ ਸਾਹਮਣਾ ਕਰੋਗੇ। ਪਰਮੇਸ਼ਰ ਹਮੇਸ਼ਾ ਤੁਹਾਨੂੰ ਦੂਣਾ ਕਰਕੇ, ਚੌਗੁਣਾ ਕਰਕੇ ਮੋੜੇਗਾ। ਇਹਨਾਂ ਵਚਨਾਂ 'ਤੇ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ।